ਮਸੀਹ ਵਿੱਚ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਜਿਵੇਂ ਆਪਾਂ ਹਰ ਰੋਜ਼ ਜੀਵਨ ਦੇ ਬਦਲਾਵ ਦੀ ਗਵਾਹੀ ਨੂੰ ਸੁਣਦੇ ਹਾਂ, ਤਾਂ ਅੱਜ ਫਿਰ ਅਸੀਂ ਜੀਵਨ ਦੇ ਬਦਲਾਵ ਦੀ ਗਵਾਹੀ ਨੂੰ ਲੈ ਕੇ ਆਏ ਹਾਂ। ਅੱਜ ਦੀ ਗਵਾਹੀ ਸਿਸਟਰ ਗੁਰਮੀਤ ਕੌਰ ਜੀ ਦੀ ਆ। ਇਹ ਸਿਸਟਰ ਜੀ ਗੁਰੂਸਰ ਮੰਡੀ ਦੇ ਰਹਿਣ ਵਾਲੇ ਨੇ। ਇਹ ਸਿਸਟਰ ਜੀ ਦੱਸਦੇ ਨੇ ਕਿ ਮਸੀਹ ਤੋਂ ਪਹਿਲਾਂ ਇਹਨਾਂ ਦੀ ਜ਼ਿੰਦਗੀ ਬਹੁਤ ਜ਼ਿਆਦਾ ਹੀ ਗਲਤ ਸੀ। ਸਿਸਟਰ ਜੀ ਦੱਸਦੇ ਨੇ ਕਿ ਬਹੁਤ ਤਕਲੀਫ ਦੇ ਵਿੱਚ ਸਨ, ਬਹੁਤ ਜ਼ਿਆਦਾ ਰੋਂਗ ਵੇ 'ਤੇ ਚੱਲਦੇ ਪਏ ਸਨ। ਇਹ ਸਿਸਟਰ ਜੀ ਦੱਸਦੇ ਨੇ ਕਿ ਵਿਆਹ ਤੋਂ ਬਾਅਦ ਇਹ ਵਿਵਚਾਰ ਦੇ ਵਿੱਚ ਪੈ ਗਏ ਔਰ ਵਿਵਚਾਰ ਤੋਂ ਬਾਅਦ ਇਹ ਕਿਸੇ ਪਰਸਨ ਦੇ ਨਾਲ ਵਿਵਚਾਰ ਦੇ ਵਿੱਚ ਹੀ ਘਰ ਛੱਡ ਕੇ ਚਲੇ ਗਏ। ਇਹ ਸਿਸਟਰ ਜੀ ਦੱਸਦੇ ਨੇ ਕਿ ਇਹਨਾਂ ਦੀ ਇੱਕ ਬੇਟੀ ਸੀ, ਇਹਨਾਂ ਨੇ ਆਪਣੀ ਬੇਟੀ ਦਾ ਵੀ ਤਰਸ ਨਹੀਂ ਕੀਤਾ। ਅਤੇ ਸਿਸਟਰ ਜੀ ਦੱਸਦੇ ਕਿ ਇਹ ਉਸ ਪਰਸਨ ਦੇ ਨਾਲ ਜਦੋਂ ਘਰੋਂ ਚਲੇ ਗਏ, ਉਹਨਾਂ ਤੋਂ ਵੀ ਇਹਨਾਂ ਨੂੰ ਕੋਈ ਖਾਸ ਫਾਇਦਾ ਨਹੀਂ ਹੋਇਆ, ਕੋਈ ਉਹਨਾਂ ਨੇ ਸਾਥ ਨਹੀਂ ਦਿੱਤਾ ਇਹਨਾਂ ਦਾ, ਤਾਂ ਇਹ ਆਪਣੇ ਪੇਕੇ ਘਰ ਦੇ ਵਿੱਚ ਵਾਪਸ ਚਲੇ ਗਏ ਅਤੇ ਪੇਕੇ ਘਰ ਔਰ ਸਹੁਰੇ ਘਰ ਦੇ ਵਿੱਚ ਬਹੁਤ ਜ਼ਿਆਦਾ ਬਦਨਾਮੀ ਹੋਈ। ਸਿਸਟਰ ਜੀ ਦੱਸਦੇ ਨੇ ਕਿ ਜਦੋਂ ਇਹ ਆਪਣਾ ਘਰ ਛੱਡ ਕੇ ਘਰੋਂ ਚਲੇ ਗਏ ਸਨ, ਉਸ ਸਮੇਂ ਇਹਨਾਂ ਦੇ ਹਸਬੈਂਡ, ਇਹਨਾਂ ਦਾ ਸਹੁਰਾ ਪਰਿਵਾਰ ਔਰ ਪੇਕਾ ਪਰਿਵਾਰ ਇਹਨਾਂ ਨਾਲ ਨਫ਼ਰਤ ਕਰਨ ਲੱਗਿਆ। ਕੋਈ ਵੀ ਇਹਨਾਂ ਨੂੰ ਚੰਗਾ ਨਹੀਂ ਸਮਝਦਾ ਸੀ। ਸਿਸਟਰ ਜੀ ਦੱਸਦੇ ਕਿ ਇੱਥੋਂ ਤੱਕ ਇਹਨਾਂ ਦੇ ਪੇਕੇ ਪਰਿਵਾਰ ਵਾਲੇ ਵੀ ਇਹਨਾਂ ਨੂੰ ਚੰਗਾ ਨਹੀਂ ਸਮਝਦੇ ਸਨ, ਉਹ ਵੀ ਇਹਨਾਂ ਨੂੰ ਆਪਣੇ ਘਰ ਨਹੀਂ ਰੱਖਣਾ ਚਾਹੁੰਦੇ ਸਨ। ਪਰ ਫਿਰ ਵੀ ਇਹ ਆਪਣੇ ਪੇਕੇ ਘਰ ਚਲੇ ਗਏ। ਉਸ ਸਮੇਂ ਜਦੋਂ ਇਹ ਆਪਣੇ ਪੇਕੇ ਘਰ ਵਿੱਚ ਰਹਿ ਰਹੇ ਸਨ, ਇੱਕ ਵਾਰ ਇਹਨਾਂ ਨੂੰ ਪ੍ਰਭੂ ਦਾ ਵਚਨ ਮਿਲਿਆ, ਇਹਨਾਂ ਨੂੰ ਕੋਈ ਪਾਸਟਰ ਭਰਾ ਮਿਲਿਆ। ਉਹਨਾਂ ਨੇ ਇਹਨਾਂ ਨੂੰ ਦੱਸਿਆ ਕਿ ਤੁਹਾਡੀ ਲਾਈਫ ਦੇ ਵਿੱਚ ਕੁਛ ਕੰਪਲੀਕੇਸ਼ਨਸ ਨੇ, ਕੋਈ ਮੁਸ਼ਕਿਲਾਂ ਚੱਲ ਰਹੀਆਂ ਨੇ। ਇਹ ਸਿਸਟਰ ਜੀ ਦੱਸਦੇ ਕਿ ਮੈਂ ਉਹਨਾਂ ਨੂੰ ਕੁਛ ਵੀ ਨਹੀਂ ਦੱਸਿਆ ਆਪਣੀ ਜ਼ਿੰਦਗੀ ਬਾਰੇ ਵੀ ਇਹਨਾਂ ਦੀ ਜ਼ਿੰਦਗੀ ਵਿੱਚ ਕੀ ਚੱਲਦਾ ਪਿਆ ਆ। ਅਤੇ ਸਿਸਟਰ ਜੀ ਨੇ ਸਿਰਫ ਆਪਣੇ ਮਨ ਦੇ ਵਿੱਚ ਹੀ ਆਪਣੇ ਦੁੱਖ ਨੂੰ ਪ੍ਰਗਟ ਕੀਤਾ। ਅਤੇ ਸਿਸਟਰ ਜੀ ਦੱਸਦੇ ਨੇ ਕਿ ਜਦੋਂ ਉਹਨਾਂ ਨੇ ਇਹਨਾਂ ਦੇ ਲਈ ਦੁਆ ਕੀਤੀ ਤੇ ਇਹਨਾਂ ਨੂੰ ਇੱਕ ਵਚਨ ਦਿੱਤਾ। ਉਹ ਵਚਨ ਕਹਿੰਦੇ ਕਿ ਇਹਨਾਂ ਦੀ ਜ਼ਿੰਦਗੀ ਵਿੱਚ ਇਸ ਤਰ੍ਹਾਂ ਕੰਮ ਕੀਤਾ, ਉਸ ਵਚਨ ਨੇ ਇਹਨਾਂ ਦੀ ਜ਼ਿੰਦਗੀ ਵਿੱਚ ਇਸ ਤਰ੍ਹਾਂ ਇਹਨਾਂ ਦੀ ਜ਼ਿੰਦਗੀ ਨੂੰ ਬਦਲਿਆ ਕਿ ਸੱਚਮੁੱਚ ਇਹਨਾਂ ਨੇ ਆਪਣੀ ਪੂਰੀ ਲਾਈਫ ਹੀ ਚੇਂਜ ਕਰ ਦਿੱਤੀ। ਪਰ ਚੇਂਜ ਕਰਨ ਵਾਲਾ ਪ੍ਰਭੂ ਆ, ਇਨਸਾਨ ਨਹੀਂ ਆ। ਜੇ ਇਨਸਾਨ ਦੇ ਹੱਥ ਵੱਸ ਆਪਣੀ ਲਾਈਫ ਨੂੰ ਚੇਂਜ ਕਰਨਾ ਹੁੰਦਾ ਤਾਂ ਇਹ ਸਿਸਟਰ ਕਦੇ ਵੀ ਵਿਵਚਾਰ ਦੇ ਵਿੱਚ ਨਾ ਪੈਂਦੇ, ਆਪਣੀ ਬੇਟੀ ਔਰ ਆਪਣੇ ਹਸਬੈਂਡ ਨੂੰ ਕਦੇ ਵੀ ਧੋਖਾ ਨਾ ਦਿੰਦੇ। ਇਹ ਸਿਸਟਰ ਜੀ ਦੱਸਦੇ ਨੇ ਕਿ ਜਦੋਂ ਇਹਨਾਂ ਨੂੰ ਵਚਨ ਮਿਲਿਆ, ਉਹ ਵਚਨ ਕੀ ਸੀਗਾ? ਉਹ ਵਚਨ ਸੀਗਾ ਕਿ ਚਾਹੇ ਹਨੇਰੀਆਂ ਆਉਣ, ਤੂਫਾਨ ਆਉਣ, ਜਿਨ੍ਹਾਂ ਦਾ ਘਰ ਪੱਥਰ 'ਤੇ ਬਣਾਇਆ ਆ, ਜਿਨ੍ਹਾਂ ਨੇ ਆਪਣੀ ਨੀਂਹ ਪੱਥਰ 'ਤੇ ਰੱਖੀ ਹੋਈ ਹੈ, ਉਹ ਘਰ ਕਦੇ ਵੀ ਨਹੀਂ ਡਿੱਗਦਾ, ਉਹ ਘਰ ਹਮੇਸ਼ਾ ਬਣਿਆ ਰਹਿੰਦਾ ਹੈ। ਔਰ ਜਿਨ੍ਹਾਂ ਦੀ ਨੀਂਹ ਰੇਤ ਦੇ ਉੱਪਰ ਹੁੰਦੀ ਆ, ਉਹ ਘਰ ਢਹਿ ਜਾਂਦਾ ਆ, ਉਹ ਥੋੜ੍ਹੀ ਜਿਹੀ ਹਵਾ ਆਉਣ ਦੇ ਨਾਲ ਹੀ ਉਹ ਘਰ ਢਹਿ ਜਾਂਦਾ ਆ।
ਤੇ ਉਹ ਤੂਫਾਨਾਂ ਦਾ ਸਾਹਮਣਾ ਨਹੀਂ ਕਰ ਪਾਉਂਦਾ। ਇਹੀ ਵਚਨ ਇਹਨਾਂ ਨੂੰ ਦਿੱਤਾ ਗਿਆ ਪਾਸਟਰ ਜੀ ਦੇ ਵੱਲੋਂ ਕਿ ਚਾਹੇ ਹਨੇਰੀ ਆਵੇ, ਚਾਹੇ ਤੂਫਾਨ ਆਵੇ, ਕਿ ਕੁਛ ਵੀ ਮੁਸ਼ਕਿਲਾਂ, ਕੋਈ ਮੁਸੀਬਤਾਂ ਤੇਰੇ ਘਰ ਨੂੰ ਢਾਹ ਨਹੀਂ ਸਕਦੀਆਂ, ਕਿ ਤੇਰਾ ਘਰ ਹਮੇਸ਼ਾ ਬਣਿਆ ਰਹੂਗਾ। ਇਹ ਸਿਸਟਰ ਜੀ ਕਹਿੰਦੇ ਕਿ ਮੈਨੂੰ ਬਹੁਤ ਜ਼ਿਆਦਾ ਅੱਛਾ ਲੱਗਿਆ ਇਹ ਵਚਨ ਸੁਣ ਕੇ, ਔਰ ਇਹ ਵਚਨ ਇਹਨਾਂ ਨੇ ਆਪਣੇ ਹਿਰਦੇ ਅੰਦਰ ਵਸਾ ਲਿਆ ਕਿ ਸੱਚਮੁੱਚ ਪਰਮੇਸ਼ਵਰ ਇਹਨਾਂ ਦੇ ਘਰ ਨੂੰ ਹਮੇਸ਼ਾ ਬਣਾਈ ਰੱਖੇਗਾ। ਤੇ ਇਹਨਾਂ ਨੇ ਉਹਨਾਂ ਨੂੰ ਕੁਛ ਵੀ ਨਹੀਂ ਦੱਸਿਆ। ਪਾਸਟਰ ਜੀ ਨੇ ਕਿਹਾ ਕਿ ਤੇਰੇ ਸਹੁਰੇ ਪਰਿਵਾਰ ਵਾਲੇ ਤੈਨੂੰ ਲੈਣ ਆਉਣਗੇ ਔਰ ਉਹ ਤੈਨੂੰ ਕਾਲ ਕਰਨਗੇ, ਉਹ ਤੈਨੂੰ ਅਪਣਾ ਲੈਣਗੇ। ਸਿਸਟਰ ਜੀ ਕਹਿੰਦੇ ਕਿ ਮੈਨੂੰ ਕੋਈ ਵੀ ਉਮੀਦ ਨਹੀਂ ਸੀਗੀ, ਕਿਉਂਕਿ ਉਹਨਾਂ ਨੇ ਕਹਿ ਦਿੱਤਾ ਸੀਗਾ ਕਿ ਸਾਡੇ ਵੱਲੋਂ ਇਹ ਮਰ ਚੁੱਕੀ ਹੈ, ਇਹਨੇ ਸਾਡੀ ਬਦਨਾਮੀ ਇੰਨੀ ਕਰਵਾ ਦਿੱਤੀ ਪਿੰਡ ਦੇ ਵਿੱਚ ਕਿ ਅਸੀਂ ਕਿਤੇ ਵੀ ਮੂੰਹ ਦਿਖਾਉਣ ਦੇ ਲਾਇਕ ਨਹੀਂ ਰਹੇ। ਅਤੇ ਸਿਸਟਰ ਜੀ ਦੱਸਦੇ ਨੇ ਕਿ ਇਹਨਾਂ ਨੂੰ ਕੋਈ ਵੀ ਉਮੀਦ ਨਹੀਂ ਸੀ। ਜਦੋਂ ਕਹਿੰਦੇ ਕਿ ਉੱਥੋਂ ਇਹ ਵਾਪਸ ਆਏ, ਇਹਨਾਂ ਨੇ ਪ੍ਰਾਰਥਨਾ ਕਰਨੀ ਸ਼ੁਰੂ ਕੀਤੀ। ਜਦੋਂ ਇਹਨਾਂ ਨੇ ਪਹਿਲੇ ਹੀ ਦਿਨ ਪ੍ਰਾਰਥਨਾ ਕੀਤੀ, ਸਿਸਟਰ ਜੀ ਕਹਿੰਦੇ ਕਿ ਮੈਂ ਆਪਣੇ ਕਮਰੇ ਵਿੱਚ ਬੈਠੀ ਪ੍ਰਾਰਥਨਾ ਕਰਦੀ ਪਈ, ਰੋ ਕੇ ਪ੍ਰਾਰਥਨਾ ਕਰਦੀ ਪਈ ਕਿ ਸੱਚਮੁੱਚ ਪ੍ਰਭੂ, ਤੂੰ ਸਾਨੂੰ ਅੱਜ ਦੇ ਵਚਨ ਦੇ ਵਿੱਚ ਆਹ ਗੱਲ ਕਹੀ ਆ, ਸੱਚਮੁੱਚ ਤੂੰ ਹੀ ਮੇਰੇ ਘਰ ਨੂੰ ਬਣਾਈ ਰੱਖ, ਕਿ ਮੈਨੂੰ ਕੋਈ ਵੀ ਚੰਗਾ ਨਹੀਂ ਸਮਝਦਾ, ਮੇਰੇ ਸਹੁਰੇ ਵਾਲਿਆਂ ਨੇ ਵੀ ਮੈਨੂੰ ਛੱਡ ਦਿੱਤਾ, ਮੇਰੇ ਪੇਕੇ ਵਾਲਿਆਂ ਨੇ ਵੀ ਮੈਨੂੰ ਤਿਆਗ ਦਿੱਤਾ ਹੈ, ਕਿ ਮੈਂ ਹੁਣ ਕੁਛ ਵੀ ਮੇਰੇ ਹੱਥ ਪੱਲੇ ਨਹੀਂ ਹੈਗਾ, ਕਿ ਮੈਂ ਬੇਸਹਾਰਾ ਹੋ ਗਈ ਹਾਂ, ਮੈਂ ਇਕੱਲੀ ਹੋ ਗਈ ਹਾਂ, ਕਿ ਪ੍ਰਭੂ, ਮੈਂ ਆਪਣੀਆਂ ਸਾਰੀਆਂ ਗਲਤੀਆਂ ਤੋਂ ਮਾਫੀ ਮੰਗਦੀ ਹਾਂ ਜੋ ਵੀ ਮੈਂ ਪਿਛਲੇ ਸਮੇਂ ਦੇ ਵਿੱਚ ਕੀਤਾ, ਪਰ ਮੈਂ ਹੁਣ ਐਸਾ ਕੁਛ ਵੀ ਨਹੀਂ ਕਰੂੰਗੀ। ਤੇ ਜਦੋਂ ਇਹਨਾਂ ਨੇ ਆਪਣੇ ਮਨ ਦੇ ਵਿੱਚ ਇਹ ਗੱਲ ਆਖੀ ਤਾਂ ਕੀ ਹੋਇਆ, ਥੋੜ੍ਹੇ ਸਮੇਂ ਬਾਅਦ ਹੀ ਇਹਨਾਂ ਦੀ ਬੇਟੀ ਦੀ ਕਾਲ ਆਈ। ਸਿਸਟਰ ਜੀ ਦੱਸਦੇ ਕਿ ਇਹਨਾਂ ਦੇ ਬਾਪ ਦੇ ਫੋਨ 'ਤੇ, ਇਹਨਾਂ ਦੇ ਫਾਦਰ ਦੇ ਫੋਨ 'ਤੇ ਕਾਲ ਕੀਤੀ ਗਈ। ਇਹਨਾਂ ਦੀ ਬੇਟੀ ਨੇ ਕਿਹਾ ਕਿ ਮੰਮੀ ਨਾਲ ਗੱਲ ਕਰਵਾ ਦਿਓ। ਤਾਂ ਇਹਨਾਂ ਦੇ ਬਾਪ ਨੇ ਇਹਨਾਂ ਦੇ ਨਾਲ ਗੱਲ ਕਰਵਾਈ। ਜਦੋਂ ਇਹਨਾਂ ਨੇ ਆਪਣੀ ਬੇਟੀ ਦੇ ਨਾਲ ਗੱਲ ਕੀਤੀ ਤੇ ਬੇਟੀ ਨੇ ਇਹਨਾਂ ਨੂੰ ਸਵਾਲ ਕੀਤਾ ਕਿ ਮੰਮੀ, ਤੁਸੀਂ ਘਰ ਵਾਪਸ ਆਉਣਾ ਚਾਹੋਗੇ? ਤਾਂ ਇਹਨਾਂ ਨੇ ਝੱਟ ਦੇਣੀ ਹਾਂ ਕਰ ਦਿੱਤੀ। ਤੇ ਇਹਨਾਂ ਦੇ ਮਨ ਦੇ ਵਿੱਚ ਇਹ ਗੱਲ ਆਈ ਕਿ ਮੈਂ ਅੱਜ ਹੀ 5 ਮਿੰਟ ਪ੍ਰਾਰਥਨਾ ਕੀਤੀ ਤੇ ਪ੍ਰਭੂ ਨੇ ਮੇਰੀ ਦੁਆ ਨੂੰ ਸੁਣ ਲਿਆ। ਕਹਿੰਦੇ ਕਿ ਮੈਨੂੰ ਬਿਲਕੁਲ ਵੀ ਉਮੀਦ ਨਹੀਂ ਸੀ ਕਿ ਉਹ ਮੈਨੂੰ ਫੋਨ ਕਰਨਗੇ। ਕਹਿੰਦੇ ਮੈਂ ਆਪਣੇ ਹਸਬੈਂਡ ਨਾਲ ਗੱਲ ਕੀਤੀ, ਮੈਂ ਆਪਣੀ ਬੇਟੀ ਨਾਲ ਗੱਲ ਕੀਤੀ। ਤੇ ਕਹਿੰਦੇ ਕਿ ਜਦੋਂ ਇਹਨਾਂ ਨੇ ਆਪਣੇ ਹਸਬੈਂਡ ਨਾਲ ਗੱਲ ਕੀਤੀ ਤੇ ਕਹਿੰਦੇ ਬਹੁਤ ਜ਼ਿਆਦਾ ਰੋਏ। ਇਹਨਾਂ ਨੇ ਆਪਣਾ ਦੁੱਖ ਜਿਹੜਾ ਉਹ ਬਿਆਨ ਕੀਤਾ, ਉਹਨਾਂ ਦੇ ਨਾਲ ਜੋ ਵੀ ਗੱਲਾਂ ਬਾਤਾਂ ਸੀਗੀਆਂ ਇਹਨਾਂ ਨੇ ਕੀਤੀਆਂ। ਔਰ ਕਰਨ ਤੋਂ ਬਾਅਦ, ਉਸ ਤੋਂ ਬਾਅਦ ਇਹਨਾਂ ਦੇ ਫਾਦਰ ਦੇ ਨਾਲ ਗੱਲ ਕਰਵਾਈ ਗਈ। ਇਹਨਾਂ ਦੇ ਸਹੁਰੇ ਪਰਿਵਾਰ ਵਾਲਿਆਂ ਨੇ ਆਖਿਆ, ਜਦੋਂ ਇਹਨਾਂ ਦੇ ਸਹੁਰੇ ਪਰਿਵਾਰ ਵਾਲਿਆਂ ਨੇ ਇਹਨਾਂ ਦੇ ਪੇਕੇ ਪਰਿਵਾਰ ਵਾਲਿਆਂ ਨਾਲ ਗੱਲ ਕੀਤੀ, ਇਹਨਾਂ ਦੇ ਫਾਦਰ ਦੇ ਨਾਲ, ਤੇ ਸਹੁਰੇ ਪਰਿਵਾਰ ਵਾਲੇ ਕਹਿਣ ਲੱਗੇ ਕਿ ਅਸੀਂ ਇਹਨੂੰ ਲੈ ਕੇ ਨਹੀਂ ਜਾਵਾਂਗੇ ਵੀ, ਪਰ ਤੁਸੀਂ ਇਹਨੂੰ ਘਰ ਤੁਸੀਂ ਛੱਡ ਕੇ ਜਾਣਾ ਤੇ ਗਰੰਟੀ 'ਤੇ ਛੱਡ ਕੇ ਜਾਣਾ ਆ ਕਿ ਕੱਲ੍ਹ ਨੂੰ ਇਹ ਕੋਈ ਵੀ ਐਸੀ ਗੱਲਬਾਤ ਨਾ ਕਰਨ ਜਿਹਦੇ ਨਾਲ ਸਾਡੀ ਦੁਬਾਰਾ ਬਦਨਾਮੀ ਹੋਵੇ।
ਤੇ ਇਹਨਾਂ ਦੇ ਫਾਦਰ ਨੇ ਇਹਨਾਂ ਨੂੰ ਸਮਝਾਇਆ ਤੇ ਪੁੱਛਿਆ ਕਿ ਦੇਖ ਲਓ, ਹੁਣ ਉਹ ਖੁਦ ਝੁਕ ਰਹੇ ਆ ਕਿ ਅਸੀਂ ਤੈਨੂੰ ਤਾਂ ਛੱਡ ਕੇ ਆਉਣਾ ਕਿ ਜੇ ਤੂੰ ਆਪਣੇ ਘਰ ਦੇ ਵਿੱਚ ਸਹੀ ਰਹੇਂਗੀ। ਤੇ ਇਹਨਾਂ ਨੇ ਬੇਝਿਜਕ ਹਾਂ ਕਰ ਦਿੱਤੀ, ਕਿਉਂਕਿ ਇਹਨਾਂ ਦਾ ਜਿਹੜਾ ਮਨ ਸੀਗਾ, ਉਹ ਅੰਦਰੋਂ ਬਦਲ ਚੁੱਕਿਆ ਸੀਗਾ। ਪਰਮੇਸ਼ਰ ਨੇ ਇਹਨਾਂ ਦੇ ਮਨ ਦੇ ਅੰਦਰੋਂ ਵਿਵਚਾਰ ਦੀਆਂ ਸਾਰੀਆਂ ਗੰਦੀਆਂ ਆਦਤਾਂ ਨੂੰ ਕੱਢ ਦਿੱਤਾ ਸੀ। ਇਹ ਦੇਖ ਚੁੱਕੇ ਸੀਗੇ ਕਿ ਵਿਵਚਾਰ ਦੇ ਨਾਲ ਸਿਰਫ ਔਰ ਸਿਰਫ ਬਦਨਾਮੀ ਮਿਲਦੀ ਆ। ਇਹਨਾਂ ਨੇ ਪਰਮੇਸ਼ਰ ਦੇ ਰਾਹ ਨੂੰ ਚੁਣਿਆ। ਜਿੱਦਾਂ ਉਹ ਇੱਕ ਵਿਵਚਾਰੀ ਔਰਤ ਸੀਗੀ, ਜਿਹੜੀ ਪ੍ਰਭੂ ਦੇ ਅੱਗੇ ਆਪਣੇ ਦਿਲ ਨੂੰ ਖੋਲ੍ਹ ਗਈ, ਉਹਨੇ ਪਰਮੇਸ਼ਰ ਦੇ ਅੱਗੇ ਆਪਣੇ ਪਾਪਾਂ ਦਾ ਇਕਰਾਰ ਕਰਕੇ ਆਪਣੇ ਪਾਪਾਂ ਨੂੰ ਛੱਡ ਦਿੱਤਾ, ਉਸੇ ਤਰ੍ਹਾਂ ਇਸ ਭੈਣ ਨੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਜੋ ਵਿਵਚਾਰ ਸੀ, ਉਹਨੂੰ ਛੱਡ ਦਿੱਤਾ। ਤੇ ਉਸ ਤੋਂ ਬਾਅਦ ਇਹਨਾਂ ਦੇ ਪਿੰਡ ਦੇ ਸਰਪੰਚ ਦੇ ਨਾਲ ਗੱਲ ਕੀਤੀ ਗਈ। ਇਹ ਸਿਸਟਰ ਜੀ ਦੱਸਦੇ ਕਿ ਇਹਨਾਂ ਦੇ ਪਿੰਡ ਦੇ ਸਰਪੰਚ ਨੇ ਇਹਨਾਂ ਦੀ ਜ਼ਿੰਮੇਵਾਰੀ ਚੱਕੀ। ਤੇ ਕਹਿੰਦੇ ਜਦੋਂ ਮੇਰੇ ਉੱਥੇ ਜਾਣ ਦੀ ਤਿਆਰੀ ਹੋਣ ਲੱਗੀ ਕਿ 10 ਕੁ ਦਿਨ ਗੱਲ ਚੱਲਦੀ ਰਹੀ ਕਿ 10 ਕੁ ਦਿਨਾਂ ਦੇ ਬਾਅਦ ਮੈਂ ਜਾਣਾ ਸੀ, ਸਿਸਟਰ ਜੀ ਕਹਿੰਦੇ ਕਿ ਮੇਰੇ ਮਨ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਘੁੰਮਦੀਆਂ ਪਈਆਂ ਸੀ ਕਿ ਮੈਂ ਕਿਸ ਤਰ੍ਹਾਂ ਪਿੰਡ ਵਾਲਿਆਂ ਦਾ ਸਾਹਮਣਾ ਕਰੂੰਗੀ, ਕਿਸ ਤਰ੍ਹਾਂ ਮੈਂ ਆਪਣੇ ਹਸਬੈਂਡ ਦਾ, ਆਪਣੇ ਸਹੁਰੇ ਪਰਿਵਾਰ ਵਾਲਿਆਂ ਦਾ ਸਾਹਮਣਾ ਕਰੂੰਗੀ। ਕਹਿੰਦੇ ਮੈਨੂੰ ਬਹੁਤ ਜ਼ਿਆਦਾ ਸ਼ਰਮ ਆਉਂਦੀ ਸੀ। ਤੇ ਸਿਸਟਰ ਜੀ ਕਹਿੰਦੇ ਕਿ ਜਿਸ ਦਿਨ ਇਹਨਾਂ ਦੇ ਜਾਣ ਦੀ ਤਿਆਰੀ ਹੋ ਗਈ, ਜਿਸ ਦਿਨ ਇਹਨਾਂ ਨੇ ਜਾਣਾ ਸੀਗਾ, ਉਸ ਦਿਨ ਕਹਿੰਦੇ ਕੀ ਹੋਇਆ ਕਿ ਜਦੋਂ ਇਹ ਪਿੰਡ ਵਿੱਚ ਐਂਟਰ ਕੀਤੇ, ਪ੍ਰਾਰਥਨਾ ਕਰਕੇ ਘਰੋਂ ਨਿਕਲੇ ਸੀ, ਜਦੋਂ ਇਹ ਪਿੰਡ ਦੇ ਵਿੱਚ ਐਂਟਰ ਕੀਤੇ, ਪਿੰਡ ਦੇ ਵਿੱਚ ਕਹਿੰਦੇ ਕੋਈ ਵੀ ਪਰਸਨ ਇਹਨਾਂ ਦੇ ਮੱਥੇ ਨਹੀਂ ਲੱਗਿਆ, ਕੋਈ ਵੀ ਪਿੰਡ 'ਚ ਇਹਨਾਂ ਨੂੰ ਦਿਸਿਆ ਨਹੀਂ। ਇਹਨਾਂ ਦੇ ਘਰ ਦੇ ਹਾਲਾਤ ਬਿਲਕੁਲ ਸਹੀ ਸੀਗੇ, ਕਿਸੇ ਨੇ ਵੀ ਇਹਨਾਂ ਨੂੰ ਪਿਛਲੀ ਗੱਲ ਕੋਈ ਨਹੀਂ ਚਿਤਾਰੀ, ਪਰ ਉਹਨਾਂ ਸਾਰਿਆਂ ਨੇ ਇਹਨਾਂ ਨੂੰ ਐਕਸੈਪਟ ਕੀਤਾ। ਐਕਸੈਪਟ ਕਰਨ ਤੋਂ ਬਾਅਦ ਸਾਰੇ ਇਹਨਾਂ ਦੇ ਨਾਲ ਵਧੀਆ ਰਹਿਣ ਲੱਗੇ। ਉਸ ਤੋਂ ਬਾਅਦ ਸਿਸਟਰ ਜੀ ਦੱਸਦੇ ਨੇ ਕਿ 9 ਸਾਲ ਹੋ ਗਏ ਸਨ, ਇਹਨਾਂ ਨੂੰ ਡਾਕਟਰ ਨੇ ਜਵਾਬ ਦਿੱਤਾ ਸੀਗਾ ਕਿ ਇਹ ਕਦੇ ਵੀ ਮਾਂ ਨਹੀਂ ਬਣ ਸਕਦੇ ਦੁਬਾਰਾ। ਪਰ ਫਿਰ ਇਹਨਾਂ ਨੂੰ ਬੇਬੀ ਬਲੈਸਿੰਗ ਮਿਲੀ। 9 ਸਾਲ ਤੋਂ ਬਾਅਦ ਪਰਮੇਸ਼ਰ ਨੇ ਇਹਨਾਂ ਨੂੰ ਬੱਚੇ ਦੀ ਦਾਤ ਦਿੱਤੀ। ਤੇ ਕਹਿੰਦੇ ਕਿ ਹੁਣ ਫੈਮਿਲੀ ਵਾਲੇ ਬਿਲਕੁਲ ਵਧੀਆ ਨੇ, ਖੁਸ਼ ਨੇ। ਤੇ ਕਹਿੰਦੇ ਕਿ ਮੈਂ ਸੰਗਤੀ ਬਿਲਕੁਲ ਨਹੀਂ ਛੱਡਦੀ। ਕਹਿੰਦੇ ਪਿੰਡ ਵਾਲੇ ਪਹਿਲਾਂ ਨਫ਼ਰਤ ਕਰਦੇ ਸੀ, ਪਰ ਹੁਣ ਜਿੱਦਾਂ ਜਿੱਦਾਂ ਪ੍ਰਭੂ ਦੇ ਵਿੱਚ ਇਹ ਵੱਧ ਰਹੇ ਆ, ਵੱਧਦੇ ਗਏ, ਹੁਣ ਸਾਰੇ ਹੀ ਇਹਨਾਂ ਦੇ ਨਾਲ ਸਹੀ ਆ, ਖੁਸ਼ ਆ। ਇਹਨਾਂ ਦੇ ਹਸਬੈਂਡ ਵੀ ਵਧੀਆ, ਇਹਨਾਂ ਦੇ ਆਪਣੇ ਪਰਿਵਾਰ ਦੇ ਵਿੱਚ ਸਿਸਟਰ ਬਿਲਕੁਲ ਵਧੀਆ ਚੱਲ ਰਹੇ ਨੇ। ਪਰਮੇਸ਼ਰ ਜੀ ਦਾ ਧੰਨਵਾਦ ਕਰਦੇ ਨੇ ਕਿ ਪਰਮੇਸ਼ਰ ਨੇ ਇਹਨਾਂ ਦੀ ਪੂਰੀ ਹੀ ਜ਼ਿੰਦਗੀ ਨੂੰ ਬਦਲ ਕੇ ਰੱਖ ਦਿੱਤਾ। ਤੋ ਸੱਚਮੁੱਚ ਪਰਮੇਸ਼ਰ ਨੇ ਇਹਨਾਂ ਦੀ ਜ਼ਿੰਦਗੀ ਨੂੰ ਬਦਲਿਆ। ਪਰਮੇਸ਼ਰ ਤੁਹਾਡੀ ਜ਼ਿੰਦਗੀ ਨੂੰ ਬਦਲਣ ਦੀ ਵੀ ਸਾਮਰਥ ਰੱਖਦਾ ਆ। ਤੋ ਅਗਰ ਤੁਹਾਡੀ ਵੀ ਐਸੀ ਕੋਈ ਗਵਾਹੀ ਹੈ ਜਿਹਦੇ ਨਾਲ ਤੁਹਾਨੂੰ ਲੱਗਦਾ ਕਿ ਤੁਸੀਂ ਕਿਸੇ ਦੀ ਜ਼ਿੰਦਗੀ ਨੂੰ ਤੁਹਾਡੀ ਗਵਾਹੀ ਬਦਲ ਸਕਦੀ ਆ, ਤਾਂ ਆਪਣੀ ਗਵਾਹੀ ਪ੍ਰੇਅਰ ਲਾਈਨ ਨੰਬਰ 'ਤੇ ਜ਼ਰੂਰ ਲਿਖਾਓ। ਪ੍ਰੇਅਰ ਲਾਈਨ ਨੰਬਰ 'ਤੇ ਗਵਾਹੀ ਲਿਖਾਉਣ ਦਾ ਸਮਾਂ ਸਵੇਰੇ 8 ਵਜੇ ਤੋਂ ਰਾਤ 8 ਵਜੇ ਤੱਕ ਦਾ ਹੈ। ਕਿਰਪਾ ਕਰਕੇ 8 ਵਜੇ ਤੋਂ ਪਹਿਲਾਂ ਤੇ 8 ਵਜੇ ਤੋਂ ਬਾਅਦ ਕੋਈ ਵੀ ਭੈਣ ਭਰਾ ਫੋਨ ਨਾ ਕਰੇ। ਔਰ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਤੁਸੀਂ ਸਾਰੇ ਆਨੰਦਿਤ ਹੋਵੋ। ਪਰਮੇਸ਼ਰ ਤੁਹਾਡੇ ਸਾਰੇ ਹੀ ਘਰਾਂ ਪਰਿਵਾਰਾਂ ਨੂੰ ਆਸ਼ੀਸ਼ ਔਰ ਬਰਕਤ ਦੇ ਨਾਲ ਬਲੈਸ ਕਰੇ। ਔਰ ਇਹ ਸਾਰੀ ਗਵਾਹੀ ਦੇ ਲਈ ਪਰਮੇਸ਼ਰ ਜੀ ਦਾ ਧੰਨਵਾਦ ਕਰਦੇ ਹਾਂ। ਕੱਲ੍ਹ ਫਿਰ ਮਿਲਾਂਗੇ ਇੱਕ ਨਵੀਂ ਗਵਾਹੀ ਦੇ ਨਾਲ। ਜਦ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ।